ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੁਣ ਤੇ ਸਾਡੀ ਪਲੈਨਿੰਗ ਸੀਗੀ ਕਿ ਆਪਾਂ ਘੁੰਮਣ ਜਾਣਾ ਸੀਗਾ ਤੇ ਸ਼ਾਪਿੰਗ ਵਗੈਰਾ ਕਰਨੀ ਸੀਗੀ, ਪਰ ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਆ ਕਿ ਖੁਸ਼ੀਆਂ ਨੂੰ ਨਜ਼ਰ ਹੀ ਲੱਗ ਜਾਂਦੀ ਹੈ। 2 ਤਰੀਕ ਤੋਂ ਉੱਦਾਂ ਤੇ ਆਪਾਂ ਬਹੁਤ ਖੁਸ਼ ਸੀਗੇ ਕਿ 2 ਤਰੀਕ ਨੂੰ ਇਹਦਾ ਰੋਕਾ ਕੀਤਾ ਸੀਗਾ, ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਸੀ ਤੇ ਚਲੋ ਹੁਣ ਇੱਕ ਨਵੇਂ ਪਰਿਵਾਰ ਦੇ ਨਾਲ ਜੁੜੇ ਸੀਗੇ ਤੇ ਚਲੋ ਡੇਲੀ ਉਹਨਾਂ ਦਾ ਵੀ ਫੋਨ ਫਾਨ ਆਉਂਦਾ ਸੀਗਾ ਤੇ ਬੜਾ ਮਨ ਚਲੋ ਖੁਸ਼ ਸੀਗਾ ਕਿ 6-7 ਮਹੀਨੇ ਤੱਕ ਹੁਣ ਆਪਾਂ ਵਿਆਹ ਦੇ ਕੰਮਾਂ ਵਿੱਚ ਰੁੱਝ ਜਾਣਾ ਹੈ। ਤੇ ਪਰ ਚਲੋ ਕਰ ਕੀ ਸਕਦੇ ਆ। ਤੇ ਤੁਸੀਂ ਸੋਚਣਾ ਕਿ ਇਹਨਾਂ ਨੂੰ ਮਤਲਬ ਇਹਨਾਂ ਨੇ ਪੱਟੀ ਵਗੈਰਾ ਕਿਉਂ ਕੀਤੀ ਹੈ। ਅਸਲ 'ਚ ਨਾ ਆਪਾਂ ਭੂਆ ਭਤੀਜੀ ਜਾਂਦੇ ਪਏ ਸੀਗੇ ਸ਼ਾਪਿੰਗ ਵਾਸਤੇ ਹੀ ਕਿ ਚਲੋ ਥੋੜੇ ਦਿਨਾਂ ਤੱਕ ਘੁੰਮਣ ਜਾਣਾ ਤੇ ਕੋਈ ਨਾ ਕੋਈ ਮਤਲਬ ਕੁਛ ਨਾ ਕੁਛ ਖਰੀਦ ਲੈਂਦੇ। ਅਚਾਨਕ ਆਪਾਂ ਜਾਂਦੇ ਪਏ ਸੀਗੇ ਜਦੋਂ ਤੇ ਸਕੂਟੀ ਦੇ ਅੱਗੇ ਨਾ ਕੁੱਤਾ ਆ ਗਿਆ ਤੇ ਮਤਲਬ ਬੜੀ ਬੁਰੀ ਤਰ੍ਹਾਂ ਡਿੱਗ ਗਏ। ਜਿੱਦਾਂ ਆਪਾਂ ਡਿੱਗੇ ਸੀ ਨਾ ਤੇ ਏਦਾਂ ਲੱਗਦਾ ਸੀਗਾ ਕਿ ਸਾਰੀ ਦੁਨੀਆ ਜਿੰਨੀ ਉੱਥੇ ਇਕੱਠੀ ਹੋਈ ਉਹਨਾਂ ਨੂੰ ਇਹੀ ਕਿ ਪਤਾ ਨਹੀਂ ਇਹਨਾਂ ਦਾ ਬਚਾਅ ਕਿੱਦਾਂ ਹੋ ਗਿਆ। ਮੇਰਾ ਤੇ ਚਲੋ ਘੱਟ ਲੱਗੀ ਆ, ਭਾਰ ਜਿਹਾ ਪੈ ਗਿਆ ਤੇ ਪੈਰ ਜਿਹਾ ਮਰੋੜਿਆ ਗਿਆ ਤੇ ਸ਼ਹਿਨਾਜ਼ ਦੇ ਸਟਿਚ ਵਗੈਰਾ ਲੱਗੇ ਨੇ ਤੇ ਮਤਲਬ ਕਾਫੀ ਜ਼ਿਆਦਾ ਇਹਦੇ ਲੱਗ ਗਈਆਂ, ਬਾਂਹ ਤੇ ਵੀ ਇਹਦਾ ਗੁੱਟ ਉੱਤਰ ਗਿਆ। ਪਤਾ ਨਹੀਂ ਅੱਗੇ ਸਾਡੇ ਪਰਿਵਾਰ ਦੇ ਵਿੱਚ ਇੰਨਾ ਕੁਝ ਹੋ ਗਿਆ ਹੈ ਤੇ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਪਤਾ ਨਹੀਂ ਪਰਿਵਾਰ ਨੂੰ ਕਾਹਦੀ ਨਜ਼ਰ ਲੱਗ ਗਈ ਦੀ ਹੈ। ਤੇ ਬਾਕੀ ਗੱਲ ਰਹੀ ਹੁਣ ਘੁੰਮਣ ਜਾਣ ਦੀ, ਤੇ ਚਲੋ ਹੁਣ ਤੁਹਾਨੂੰ ਪਤਾ ਕਿ ਸੱਟਾਂ ਵਗੈਰਾ ਲੱਗੀਆਂ ਨੇ, ਹਫ਼ਤਾ 10 ਦਿਨ ਤੇ ਲੱਗਦੇ ਹੀ ਨੇ। ਤੇ ਜਦੋਂ ਹੀ ਬਸ ਠੀਕ ਹੁੰਨੇ ਆ ਤੇ ਉਦੋਂ ਹੀ ਆਪਾਂ ਮਤਲਬ ਘੁੰਮਣ ਦੀ ਪਲੈਨਿੰਗ ਕਰਾਂਗੇ ਤੇ ਤੁਹਾਨੂੰ ਫੇਸ ਜ਼ਰੂਰ ਵਿਖਾਵਾਂਗੇ। ਉਦਾਂ ਤੇ ਸਾਡਾ ਇਹ ਸੀਗਾ ਕਿ ਆਪਾਂ ਜਲਦੀ ਹੀ ਤੁਹਾਨੂੰ ਫੇਸ ਵਿਖਾ ਦੇਣਾ ਸੀਗਾ। ਹੁਣ ਚਲੋ ਸਾਨੂੰ ਹਫ਼ਤਾ 10 ਦਿਨ ਲੱਗ ਜਾਣੇ ਨੇ ਕਿ ਮਤਲਬ ਡਾਕਟਰ ਨੇ ਵੀ ਕਿਹਾ ਕਿ ਮਤਲਬ ਰੈਸਟ ਵਗੈਰਾ ਕਰਨੀ ਹੈ ਤੇ ਕੋਈ ਕੰਮ ਕੁੰਮ ਵੀ ਨਹੀਂ ਕਰਨਾ। ਤੁਹਾਨੂੰ ਪਤਾ ਬਾਂਹ ਤੇ ਫਿਰ ਡੋਲ ਵਗੈਰਾ ਪੈਂਦੀ ਹੈ। ਤੇ ਬਾਕੀ ਏਦਾਂ ਹੀ ਆਪਣਾ ਪਿਆਰ ਸਾਡੇ ਨਾਲ ਬਣਾਏ ਰੱਖਿਓ, ਜਿੱਦਾਂ ਸਾਡੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੱਤਾ ਸੀ, ਏਦਾਂ ਹੀ ਸਾਡੀ ਇਹ ਵੀਡੀਓ ਨੂੰ ਵੀ ਪਿਆਰ ਦਿਓ। ਤੇ ਬਾਕੀ ਜੋ ਵੀ ਤੁਹਾਡੀ ਗੱਲ ਹੋਏਗੀ, ਤੁਸੀਂ ਸਾਡੇ ਨਾਲ ਕਮੈਂਟਾਂ ਦੇ ਵਿੱਚ ਕਰ ਸਕਦੇ ਹੋ।
ਤੇ ਕੁਛ ਕੁ ਦਿਨਾਂ ਤੱਕ ਤੁਹਾਨੂੰ ਜਿੱਦਾਂ ਵੀਡੀਓ 'ਚ ਕਹਿੰਦੇ ਪਏ ਸੀਗੇ ਵੀ ਮਤਲਬ ਹਸਬੈਂਡ ਦਾ ਫੇਸ ਦਿਖਾਣਾ ਆ, ਤੇ ਆਪਾਂ ਜਾਣਾ ਸੀ ਕੁਛ ਕੁ ਦਿਨਾਂ ਤੱਕ ਉਹਨਾਂ ਕੋਲ। ਹੁਣ ਕੁਛ ਕੁ ਦਿਨ ਹੋਰ ਲੱਗੂਗੇ, ਜਿੰਨਾ ਟਾਈਮ ਮੈਂ ਠੀਕ ਨਹੀਂ ਹੁੰਦੀ। ਇੱਦਾਂ ਹੀ ਤੁਸੀਂ ਮੇਰੇ ਰੋਕੇ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਇੱਦਾਂ ਹੀ ਮੇਰੀਆਂ ਜਿਹੜੀਆਂ ਅਗਲੀਆਂ ਵੀਡੀਓ ਆਊਗੀਆਂ, ਉਹਨਾਂ ਨੂੰ ਬਹੁਤ ਪਿਆਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।